ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਹਿਲਾਂ ਆਪਾਂ ਪੀਤੀ ਚਾਹ ਤੇ ਹੁਣ ਟਾਈਮ ਹੋ ਚੁੱਕਿਆ 2:30 ਟਾਈਮ। ਹਾਂਜੀ, ਤੇ ਟਾਈਮ ਹੋ ਚੁੱਕਿਆ 1:30 ਵੱਜ ਚੁੱਕੇ ਨੇ। ਤੇ ਆਪਾਂ ਮੈਂ ਕਿਹਾ ਚਲੋ ਸੂਟ ਸੀਗੇ ਹਨਾ ਕਾਫੀ ਤਰ੍ਹਾਂ ਦੇ, ਹੁਣ ਕਿਉਂਕਿ ਤਿਉਹਾਰ ਨੇ ਜਿਹੜੇ ਤੀਆਂ ਤੋਂ ਸਾਉਣ ਦਾ ਮਹੀਨਾ ਚੜ ਗਿਆ, ਤਿਉਹਾਰ ਸ਼ੁਰੂ ਹੋ ਚੁੱਕੇ ਨੇ, ਤਾਂ ਕਰਕੇ ਬਹੁਤ ਸੋਹਣੀ ਵੈਰਾਈਟੀਆਂ ਨੇ ਜਿਹੜੀਆਂ ਸੂਟਾਂ ਦੀ ਆਈਆਂ ਹੋਈਆਂ ਨੇ ਜੀ। ਤੇ ਆਪਾਂ ਦੋ ਸੂਟ ਨੇ ਜਿਹੜੇ ਆਪਾਂ ਸਟਿਚਿੰਗ ਕਰਾਏ ਨੇ, ਮੈਂ ਆਪ ਨੂੰ ਖੁਦ ਨੂੰ ਸਟਿਚਿੰਗ ਕਰਵਾਏ ਨੇ ਹਨਾ, ਤੇ ਇਹਨਾਂ ਨਾਲ ਦੇ ਹੋਰ ਸੂਟ ਨੇ ਉਹ ਵੀ ਮਿਲ ਜਾਣਗੇ। ਤਾਂ ਕਰਕੇ ਮੈਂ ਕਿਹਾ ਚਲੋ ਅੱਜ ਮੈਂ ਸੂਟਾਂ ਤੇ ਵੀਡੀਓ ਬਣਾਉਣੀ ਹੈ ਜਿਹੜੇ ਮੈਂ ਸਟਿਚਿੰਗ ਕਰਾਏ ਨੇ। ਅੱਜ ਮੈਂ ਸਿਰਫ ਜਿਹੜੇ ਦੋ ਸੂਟ ਨੇ ਉਹੀ ਦਿਖਾਉਂਗੀ ਵੀਡੀਓ ਦੇ ਵਿੱਚ, ਬਾਕੀ ਸੂਟ ਨੇ ਜੀ ਉਹ ਮੈਂ ਅਗਲੀ ਵੀਡੀਓ ਦੇ ਵਿੱਚ ਦਿਖਾਉਂਗੀ, ਠੀਕ ਹੈ ਜੀ। ਤੇ ਜਿਹੜੇ ਇਹ ਸੂਟ ਨੇ ਬਹੁਤ ਜ਼ਿਆਦਾ ਹੀ ਵਧੀਆ ਸੂਟ ਨੇ, ਕਲਰ ਹੈ ਇਹਨਾਂ ਦਾ ਮਾਊਸ ਕਲਰ, ਸੂਟਾਂ ਦਾ ਕਲਰ ਹੈ ਜਿਹੜਾ ਮਾਊਸ ਕਲਰ ਆ, ਠੀਕ ਹੈ ਜੀ। ਤੇ ਇੱਕ ਮੈਂ ਪੱਖਾ ਵੀ ਲਾਇਆ ਹੋਇਆ, ਫਿਰ ਵੀ ਇੰਨੀ ਜ਼ਿਆਦਾ ਗਰਮੀ ਆਉਂਦੀ ਹੈ ਪੱਖਾ ਲਾਉਣ ਦੇ ਬਾਵਜੂਦ। ਅੱਜ ਧੁੱਪ ਬਹੁਤ ਤੇਜ਼ ਹੈਗੀ ਹਨਾ, ਨਾ ਕੋਈ ਹਵਾ ਹੈ। 2-3 ਦਿਨ ਹੋ ਗਏ ਬਹੁਤ ਸੋਹਣੀ ਹਵਾ ਚੱਲਦੀ ਸੀਗੀ, ਬਟ ਅੱਜ ਕੋਈ ਹਵਾ ਨਹੀਂ ਹੈਗੀ। ਤੇ ਮੈਂ ਸੋਚਿਆ ਅੱਜ, ਮੈਂ ਕਿਹਾ ਚਲੋ ਜਿਹੜੇ ਸੂਟ ਮੈਂ ਸਟਿਚਿੰਗ ਕਰਵਾਏ ਨੇ ਤੇ ਮੈਂ ਉਹਦੀ ਵੀਡੀਓ ਬਣਾ ਲੈਂਦੀ ਹਾਂ ਅੱਜ ਹਨਾ। ਤੇ ਜੀ ਆਪਾਂ ਅੱਜ ਹੁਣ ਬਣਾ ਰਹੇ ਹਾਂ ਵੀਡੀਓ ਸੂਟਾਂ ਦੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਜੇ ਕਿਸੇ ਹੋਰ ਭੈਣ ਨੇ ਵੀ ਹਨਾ, ਹੋਰ ਵੀ ਕਲਰ ਹੈਗੇ ਨੇ ਤੇ ਆਪਾਂ ਉਹ ਕਲਰ ਜੇ ਲੈਣੇ ਹੋਣ ਭੈਣਾਂ ਨੇ, ਮੇਰਾ ਆਪਣਾ WhatsApp group ਬਣਾਇਆ ਹੋਇਆ ਜੀ। ਜੇ ਕਿਸੇ ਵੀ ਭੈਣ ਨੇ ਹਨਾ WhatsApp group ਦੇ ਵਿੱਚ ਐਡ ਹੋਣਾ ਹੈ ਤਾਂ ਪਲੀਜ਼ ਮੇਰਾ ਨੰਬਰ YouTube ਤੇ ਦਿੱਤਾ ਹੁੰਦਾ ਜਿਹੜੀਆਂ ਸ਼ਾਰਟ ਵੀਡੀਓ ਨੇ, ਤੇ ਅੱਜ ਦੀ ਵੀਡੀਓ ਮੈਂ ਸੂਟਾਂ ਦੀ ਬਣਾ ਰਹੀ ਹਾਂ ਸਪੈਸ਼ਲ, ਤੇ ਉਹਦੇ ਨੀਚੇ ਮੈਂ ਮੈਂਸ਼ਨ ਕਰ ਦੂੰਗੀ ਆਪਣਾ ਜਿਹੜਾ ਨੰਬਰ ਹੈ, ਠੀਕ ਹੈ ਜੀ, ਫੋਨ ਨੰਬਰ, ਤੁਸੀਂ ਪਲੀਜ਼ ਮੈਸੇਜ ਕਰਕੇ ਪੁੱਛ ਸਕਦੇ ਹੋ। ਬਹੁਤ ਵਧੀਆ ਸੂਟ ਨੇ ਜਿਹੜੇ ਅੱਜ ਕੱਲ ਆਪਾਂ ਨੂੰ ਪਤਾ ਵੀ ਹਨਾ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਚੀਜ਼ਾਂ ਜਿਹੜੀਆਂ। ਤੇ ਇੱਕ ਦੋ ਦਿਨਾਂ ਨੂੰ ਆਪਾਂ ਸੂਟ ਦੂਜੇ ਦਿਖਾਵਾਂਗੇ ਜਿਹੜੇ ਨੀਡਲ ਥ੍ਰੈਡ ਵਾਲੇ ਨੇ ਹਨਾ ਜੀ, ਉਹ ਦਿਖਾਵਾਂਗੇ ਆਪਾਂ ਸੂਟ, ਠੀਕ ਹੈ ਜੀ। ਤੇ ਆਪਾਂ ਅੱਜ ਇਹਨਾਂ ਨੂੰ ਦਿਖਾਉਂਦੇ ਆ ਜਿਹੜੇ ਮੈਂ ਅੱਜ ਖੁਦ ਆਪ ਨੂੰ ਸਟਿਚਿੰਗ ਕਰਵਾਏ ਨੇ, ਤੇ ਇਹ ਬਹੁਤ ਵਧੀਆ ਕਲਰ ਹੈ ਤੇ ਬਹੁਤ ਵਧੀਆ ਇਹਨਾਂ ਦੇ ਉੱਪਰ ਜਿਹੜੀਆਂ ਵਰਕ ਹੈਗਾ ਬਹੁਤ ਵਧੀਆ ਕੀਤਾ ਹੋਇਆ, ਠੀਕ ਹੈ ਜੀ। ਤੇ ਚਲੋ ਆਪਾਂ ਨਹੀਂ ਜ਼ਿਆਦਾ ਲੰਬੀ, ਜਿੰਨੀਆਂ ਗੱਲਾਂ ਕਰੀ ਜਾਵਾਂਗੇ ਉਨੀ ਜਿਹੜੀ ਆਪਣੀ ਵੀਡੀਓ ਆ ਜ਼ਿਆਦਾ ਲੌਂਗ ਹੋਈ ਜਾਊਗੀ। ਤੇ ਹੁਣ ਆਪਾਂ ਇਹ ਸੂਟ ਦਿਖਾਉਂਦੇ ਆ ਤੁਹਾਨੂੰ, ਬਹੁਤ ਜ਼ਿਆਦਾ ਵਧੀਆ ਸੂਟ ਨੇ, ਠੀਕ ਹੈ ਜੀ। ਚਲੋ ਇਹ ਜਿਹੜੇ ਸੂਟ ਨੇ ਆਪਾਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੇ ਆ, ਠੀਕ ਹੈ ਜੀ। ਇਹ ਹੈਗਾ ਫਸਟ ਸੂਟ ਆਪਣਾ, ਤੇ ਜਿਹੜਾ ਮੈਂ ਖੁਦ ਨੂੰ ਸਟਿਚਿੰਗ ਕਰਵਾਇਆ, ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ, ਠੀਕ ਹੈ ਜੀ। ਤੇ ਆਹ ਹੈਗੀ ਹੈ ਸ਼ਰਟ, ਆਹ ਹੈਗੀ ਹੈ ਜੀ ਬਾਟਮ, ਠੀਕ ਹੈ ਜੀ। ਜਿਹੜੀ ਬਾਟਮ ਹੈ ਇਹ, ਇੱਕ ਮਿੰਟ ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾ ਦਿੰਦੀ ਹਾਂ ਹਨਾ।
ਆਹ ਦੇਖੋ ਜੀ, ਆਹ ਹੈਗੀ ਹੈ ਸ਼ਰਟ ਤੇ ਔਰਗੰਜਾ ਦਾ ਕੱਪੜਾ ਬਹੁਤ ਜ਼ਿਆਦਾ ਸੌਫਟ ਹੈ ਜਿਹੜਾ ਔਰਗੰਜਾ ਦਾ, ਉਹ ਕੱਪੜਾ ਲੱਗਿਆ ਹੋਇਆ ਜੀ ਸ਼ਰਟ ਨੂੰ। ਤੇ ਜਿਹੜਾ ਨੈਕ ਹੈਗਾ ਜੀ, ਐਵੇਂ ਦਾ ਦੇਖੋ ਨੈਕ ਬਣਿਆ ਹੋਇਆ ਸ਼ਰਟ ਦਾ, ਬਹੁਤ ਸੋਹਣਾ ਨੈਕ ਤਿਆਰ ਹੋਇਆ ਹੋਇਆ ਵਰਕ ਨਾਲ। ਤੇ ਘੇਰੇ ਦੇ ਉੱਪਰ ਮੋਰਨੀਆਂ ਬਣੀਆਂ ਹੋਈਆਂ ਨੇ। ਆਹ ਦੇਖੋ ਜੀ, ਮੋਰਨੀਆਂ ਤੇ ਪੱਲੇ ਤੇ ਜਿਹੜਾ ਵਰਕ ਹੋਇਆ ਹੈ। ਬਹੁਤ ਸੋਹਣਾ ਸੂਟ ਲੱਗਦਾ ਜੀ ਜਦੋਂ ਸਟਿਚਿੰਗ ਕਰਵਾ ਕੇ ਲੈ ਕੇ ਆਂਦਾ, ਮੈਨੂੰ ਬਹੁਤ ਵਧੀਆ ਲੱਗਿਆ ਇਹ। ਤੇ ਆਹ ਜਿਹੜੀਆਂ ਬਾਹਾਂ ਨੇ, ਬਾਹਾਂ ਦੇ ਉੱਪਰ ਵੀ ਦੇਖੋ ਜੀ ਵਰਕ ਹੋਇਆ ਹੋਇਆ, ਐਵੇਂ ਐਵੇਂ ਵਰਕ ਹੋਇਆ ਹੋਇਆ। ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਸੂਟ ਹੈਗਾ। ਇੱਕ ਔਰਗੰਜਾ ਹੁੰਦੀ ਆ, ਮਤਲਬ ਕਿਵੇਂ ਕਹਾਂ ਤੁਹਾਨੂੰ, ਇਹ ਸੌਫਟ ਜੀ ਆ ਹਨਾ, ਸੌਫਟ ਜੀ ਔਰਗੰਜਾ ਹੈਗੀ ਇਹ, ਕੋਈ ਉਹ ਨਹੀਂ ਹੈਗੀ। ਇੱਕ ਔਰਗੰਜਾ ਹੋਰ ਹਿਸਾਬ ਜਿਹੀ ਦੀ ਹੁੰਦੀ ਆ, ਉਵੇਂ ਦੀ ਨਹੀਂ ਹੈਗੀ ਜੀ। ਬਾਹਾਂ ਤੇ ਵੀ ਵਰਕ ਹੋਇਆ ਹੋਇਆ ਤੇ ਇਹਦਾ ਆਪਣਾ ਬਾਟਮ ਆ ਜਿਹੜੀ, ਬਾਟਮ ਹੈਗੀ ਹੈ ਜੀ ਪਿਓਰ ਦੀ, ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈਗਾ। ਆ ਦੇਖੋ, ਬਾਟਮ ਤੇ ਵੀ ਮੋਰੀਆਂ ਤੇ ਵਰਕ ਹੋਇਆ ਹੋਇਆ, ਠੀਕ ਹੈ। ਵਰਕ ਆ ਜਿਹੜਾ ਮੋਰੀਆਂ ਤੇ ਵੀ ਬਹੁਤ ਜ਼ਿਆਦਾ ਵਧੀਆ ਹੋਇਆ ਹੈ ਜੀ। ਜਿਹੜੀ ਇਹਦੀ ਬਾਟਮ ਆ ਉਹ ਰਹੇਗੀ ਜੀ ਪਿਓਰ ਦੀ, ਠੀਕ ਹੈ ਜੀ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਕੰਬੀਨੇਸ਼ਨ ਆ, ਆ ਦੇਖੋ ਜਿਵੇਂ ਵਰਕ ਹੋਇਆ ਹੋਇਆ ਹੈ ਯੈਲੋ ਕਲਰ ਦਾ, ਤੇ ਦੁਪੱਟਾ ਵੀ 2.5 ਮੀਟਰ ਦਾ ਜੀ। ਦੇਖੋ ਜਿਵੇਂ ਦੇ ਸੂਟ ਹੈ ਹਨਾ, ਜਿਹੋ ਜਿਹਾ ਆਪਾਂ ਕਹਿੰਦੇ ਨਹੀਂ ਹੁੰਦੇ ਗੁੜ ਪਾਵਾਂਗੇ ਉਹੋ ਜਿਹਾ ਮਿੱਠਾ ਹੋਊਗਾ। ਆ ਦੇਖੋ ਦੁਪੱਟਾ ਜਿਹੜਾ 2.5 ਮੀਟਰ ਦਾ ਦੁਪੱਟਾ ਜੀ, ਬਹੁਤ ਸੋਹਣਾ ਤਿਆਰ ਹੋਇਆ ਹੋਇਆ ਹੈ। ਫੈਂਸੀ ਦੁਪੱਟਾ ਜੀ ਜਿਹੜਾ ਸਾਈਡਾਂ ਤੇ ਆ। ਆ ਦੇਖੋ ਬਹੁਤ ਸੋਹਣੇ ਇਹਨਾਂ ਤੇ ਪੈਚ ਲੱਗੇ ਹੋਏ ਨੇ ਦੁਪੱਟੇ ਤੇ। ਜਿਹੜਾ ਬਾਟਮ ਤੇ ਵਰਕ ਹੋਇਆ ਹੋਇਆ ਜੀ, ਉਹਦੇ ਨਾਲ ਦਾ ਹੀ ਦੁਪੱਟੇ ਤੇ ਵੀ ਆਲੇ ਦੁਆਲੇ ਵਰਕ ਹੋਇਆ ਹੋਇਆ ਜੀ। ਆ ਦੇਖੋ ਪੱਲਿਆਂ ਤੇ ਤੇ ਆਲੇ ਦੁਆਲੇ ਲੱਗੀ ਹੋਈ ਹੈ ਲੈਸ, ਬਹੁਤ ਵਧੀਆ ਲੈਸ ਲੱਗੀ ਹੋਈ ਹੈ ਜੀ। ਜਿਹੜਾ ਸੂਟ ਹੈ ਜੀ ਬਹੁਤ ਵਧੀਆ ਇਹ ਰੈਡੀ ਹੋਇਆ ਹੋਇਆ, ਠੀਕ ਹੈ ਜੀ। ਤੇ ਚਲੋ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਹੀ ਉਹ ਕਰ ਦਿੰਨੇ ਆ ਹਨਾ, ਸਾਂਭ ਦਿੰਨੇ ਆ ਇਹਨੂੰ ਨਾਲ ਦੀ ਨਾਲ ਹੈਂਗਰ ਦੇ ਵਿੱਚ ਪਾ ਕੇ, ਕਿਉਂਕਿ ਹੁਣ ਦੇਖੋ ਜੀ ਵੈਦਰ ਆ ਜਿਹੜਾ ਆਪਾਂ ਨੂੰ ਪਤਾ ਹੀ ਆ ਹਨਾ, ਵਧੀਆ ਹੈਗਾ, ਇੰਨੀ ਕੋਈ ਉਹ ਨਹੀਂ ਹੈਗੀ। ਵੈਸੇ ਥੋੜੇ ਦਿਨ ਹੋ ਗਏ ਮੀਂਹ ਪੈਂਦਾ ਸੀ, ਬਹੁਤ ਵਧੀਆ ਹੋ ਗਿਆ ਸੀਗਾ ਵੈਦਰ। ਅੱਜ ਵੈਸੇ ਗਰਮੀ ਹੈ, ਮੈਂ ਤਾਂ ਕਰਕੇ ਸੂਟ ਰੈਡੀ ਕਰਵਾ ਲਏ ਸੀਗੇ। ਮੈਂ ਕਿਹਾ ਚਲੋ ਹੁਣ ਅੱਗੇ ਅੱਗੇ ਤਿਉਹਾਰ ਆਉਂਦੇ ਨੇਗੇ ਤੇ ਕਿਤੇ ਨਾ ਕਿਤੇ ਪੈ ਹੀ ਜਾਂਦਾ ਸੂਟ। ਮੈਨੂੰ ਵਧੀਆ ਲੱਗੇ ਸੀਗੇ। ਚੀਜ਼ ਦਾ ਜੀ ਦੇਖੋ ਕੋਈ ਉਲਾਂਭਾ ਨਹੀਂ ਹੋਊਗਾ ਚੀਜ਼ ਦਾ, ਬਹੁਤ ਵਧੀਆ ਸੂਟ ਨੇਗੇ। ਜਿਹੜਾ ਮੈਂ ਇਹਨੂੰ ਫੈਬਰਿਕ ਲੱਗਿਆ ਹੋਇਆ ਸੂਟਾਂ ਨੂੰ, ਬਹੁਤ ਵਧੀਆ ਸੂਟ ਆ ਜੀ। ਕਲਰ ਹੈਗਾ ਇਹਦਾ ਮਾਊਸ ਤੇ ਯੈਲੋ ਦਾ ਕੰਬੀਨੇਸ਼ਨ ਦਿੱਤਾ ਗਿਆ। ਬਾਕੀ ਹੋਰ ਵੀ ਜੇ ਕਿਸੇ ਭੈਣ ਨੂੰ ਚਾਹੀਦਾ ਹੋਵੇ ਸੂਟ, ਇਹਦੇ ਵਿੱਚ ਰੰਗ ਬਹੁਤ ਜ਼ਿਆਦਾ ਨੇ। ਮੈਂ ਆਪਣਾ ਵੀਡੀਓ ਦੇ ਵਿੱਚ ਰੰਗ ਨੇ ਜਿਹੜੇ ਕਲਰ ਨੇ ਉਹ ਫੋਟੋਆਂ ਨੇ ਜਿਹੜੀਆਂ ਉਹ ਸ਼ੇਅਰ ਕਰ ਦੂੰਗੀ, ਠੀਕ ਹੈ ਜੀ। ਮੈਨੂੰ ਇਹ ਕਲਰ ਜ਼ਿਆਦਾ ਪਸੰਦ ਆਇਆ ਸੀਗਾ। ਵੈਸੇ ਚਲੋ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਆ, ਮੇਰੇ ਕੋਲ ਇਹ ਕਲਰ ਨਹੀਂ ਸੀਗਾ, ਤਾਂ ਕਰਕੇ ਜੀ ਮੈਂ ਇਹ ਕਲਰ ਸਟਿਚਿੰਗ ਕਰਵਾ ਲਿਆ। ਇੱਕ ਮਿੰਟ ਜੀ, ਮੈਂ ਤਾਂ ਇਹ ਹੈਂਗਰ ਤੇ ਟੰਗਣਾ, ਮੈਨੂੰ ਐ ਸੀ ਕਿਤੇ ਦੂਜੀ ਤਰ੍ਹਾਂ ਰੱਖਣਾ ਹੈ ਹਨਾ।
ਬਹੁਤ ਸੋਹਣਾ ਦੇਖੋ ਜੀ ਕੰਬੀਨੇਸ਼ਨ ਆ ਨਾ ਜਿਹੜਾ ਇਹਦਾ, ਬਹੁਤ ਸੋਹਣਾ ਬਣਾਇਆ ਹੋਇਆ, ਤਿਆਰ ਕੀਤਾ ਹੋਇਆ ਸੂਟ ਹੈ ਜੀ। ਠੀਕ ਹੈ ਜੀ, ਆਹ ਦੇਖੋ ਜੀ, ਬਹੁਤ ਵਧੀਆ ਸੂਟ ਹੈਗਾ। ਕਿਸੇ ਦਿਨ ਜਿਸ ਦਿਨ ਮੈਂ ਕਿਤੇ ਮੈਨੂੰ ਪਾਉਣ ਦਾ ਮੌਕਾ ਮਿਲਿਆ ਨਾ, ਇਹ ਸੂਟ ਮੈਂ ਪਾ ਕੇ ਜਾਊਂਗੀ, ਉਸ ਦਿਨ ਮੈਂ ਇਹ ਸੂਟ ਦਾ ਬਲੌਗ ਜ਼ਰੂਰ ਬਣਾਉਂਗੀ, ਠੀਕ। ਤੇ ਇੱਕ ਕਲਰ ਹੋਰ ਆ ਗਿਆ ਜੀ ਮਾਊਸ, ਇਹ ਵੀ ਮਾਊਸ ਕਲਰ ਦਾ ਹੀ ਮੈਂ ਤਿਆਰ ਕਰਵਾਇਆ ਸੂਟ, ਇਹ ਵੀ ਬਹੁਤ ਜ਼ਿਆਦਾ ਵਧੀਆ ਜੀ। ਬਸ ਮੇਰੇ ਮਨਪਸੰਦ ਸੂਟ ਨੇ ਇਹ ਬਹੁਤ ਜ਼ਿਆਦਾ। ਕਲਰ ਤਾਂ ਹੋਰ ਵੀ ਬਹੁਤ ਜ਼ਿਆਦਾ ਨੇ, ਹੋਰ ਮੈਂ ਤੁਹਾਨੂੰ ਉਹ ਨਾ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਉਂਗੀ, ਠੀਕ ਹੈ ਜੀ। ਆ ਦੇਖੋ ਜੀ, ਆਹ ਸੂਟ ਦੀ ਹੈਗੀ ਹੈ ਬਾਟਮ, ਕਿਉਂਕਿ ਕਈ ਭੈਣਾਂ ਮੈਨੂੰ ਕਹਿ ਦਿੰਦੀਆਂ ਨੇ ਵੀ ਤੁਸੀਂ ਸੂਟ ਓਪਨ ਕਰਕੇ ਦਿਖਾ ਦਿਓ। ਮੈਂ ਤਾਂ ਕਰਕੇ ਜੀ ਇਹ ਸੂਟ ਨੂੰ ਸਟਿਚਿੰਗ ਕਰੇ ਕਰਾਏ ਨੂੰ ਦਿਖਾਤਾ, ਠੀਕ ਹੈ ਜੀ, ਦੋਨੇ ਸੂਟਾਂ ਨੂੰ। ਤੇ ਇਹਨਾਂ ਨਾਲ ਦੇ ਦੋਨੇ ਸੂਟ ਨੇ ਅਵੇਲੇਬਲ ਹੈਗੇ ਨੇ, ਜੇ ਕਿਸੇ ਭੈਣ ਨੂੰ ਚਾਹੀਦੇ ਨੇ ਜੀ ਮਿਲ ਜਾਣਗੇ, ਠੀਕ ਹੈ ਜੀ। ਸੌਰੀ, ਮੈਂ ਉਹ ਸੂਟ ਦਾ ਪ੍ਰਾਈਸ ਦੱਸਣਾ ਭੁੱਲ ਗਈ ਸੀ ਜੀ। ਉਹ ਸੂਟ ਦਾ ਹੈਗਾ ਜੀ 2500 ਰੁਪਇਆ ਵਿਦ ਸ਼ਿਪਿੰਗ ਲਾ ਕੇ, ਠੀਕ ਹੈ ਜੀ। ਸ਼ਿਪਿੰਗ ਹੋਊਗੀ ਜਿਹੜੀ ਫ੍ਰੀ ਹੋਊਗੀ ਉਹਦੇ। ਤੇ ਆਹ ਜਿਹੜਾ ਦੂਜਾ ਸੂਟ ਹੈ ਜੀ, ਇਹ ਵੀ ਹੈਗਾ ਆਪਣਾ ਪਿਓਰ ਦੇ ਵਿੱਚ ਹੀ, ਸ਼ਰਟ ਆ ਔਰਗੰਜਾ ਦੇ ਵਿੱਚ ਰੈਡੀ ਕੀਤੀ ਹੋਈ ਹੈ ਜੀ। ਆ ਦੇਖੋ ਜੀ, ਇਹਦੇ ਵੀ ਨੈਕ ਆ ਜੀ ਜਿਹੜਾ, ਬਹੁਤ ਸੋਹਣਾ ਨੈਕ ਬਣਿਆ ਹੋਇਆ। ਦੇਖੋ, ਨਿੱਕਾ ਜਿਹਾ ਫਲਾਵਰ ਆ ਜਿਹੜਾ ਬਣਾਇਆ ਹੋਇਆ ਨੈਕ ਤੇ, ਕੋਈ ਇੰਨਾ ਜ਼ਿਆਦਾ ਵਰਕ ਨਹੀਂ ਕੀਤਾ ਹੋਇਆ, ਲਾਈਟ ਜਿਹਾ ਹੀ ਵਰਕ ਕੀਤਾ ਹੋਇਆ ਹੈਗਾ, ਹੈਵੀ ਵਰਕ ਨਹੀਂ ਹੈਗਾ ਗਲੇ ਤੇ। ਕੁੜੀਆਂ ਚਿੜੀਆਂ ਜੋ ਵੀ ਆ ਹਨਾ, ਅਨਮੈਰਿਡ ਮੈਰਿਡ ਸਾਰੀਆਂ ਹੀ ਪਾ ਸਕਦੀਆਂ ਨੇ ਇਹ ਸੂਟਾਂ ਨੂੰ ਜੀ। ਬਹੁਤ ਜ਼ਿਆਦਾ ਵਧੀਆ ਤਿਆਰ ਹੋਏ ਹੋਏ ਨੇ ਇਹ ਸੂਟ। ਤੇ ਘੇਰੇ ਤੇ ਬਣਿਆ ਹੋਇਆ ਜੀ ਫਲਾਵਰ ਐਵੇਂ ਮਾਊਸ ਕਲਰ ਦੇ ਵਿੱਚ, ਗੋਲਡਨ ਤੇ ਵਾਈਟ ਜਿਹੜੇ ਮੋਤੀ ਨੇ ਵਿੱਚ ਉਹ ਲੱਗੇ ਹੋਏ ਨੇ ਤੇ ਮੈਰੂਨ ਵਰਕ ਕੀਤਾ ਹੋਇਆ। ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਤਿਆਰ ਹੋਇਆ ਹੈ ਜੀ। ਮੈਂ ਸਟਿਚਿੰਗ ਕਰਿਆਗਾ ਮੈਂ ਘੇਰਿਆਂ ਦੇ ਉੱਪਰ ਆਲੇ ਦੁਆਲੇ ਚਾਕਾਂ ਕੋਲੇ ਮੈਂ ਚਾਕਾਂ ਤੇ ਪਾਈਪਿੰਗ ਲਗਵਾ ਲਈ ਸੀ ਗੋਲਡਨ ਕਲਰ ਦੀ। ਬਹੁਤ ਸੋਹਣਾ ਰੈਡੀ ਹੋ ਗਿਆ ਸੂਟ। ਤੇ ਬਾਹਾਂ ਤੇ ਹੈ ਜਿਹੜੀ ਉਹ ਵੀ ਮੈਂ ਆਹ ਲਵਾ ਲਈ ਸੀਗੀ ਗੋਲਡਨ ਪਾਈਪਿੰਗ, ਠੀਕ ਹੈ ਜੀ। ਤੇ ਇਹਦਾ ਜਿਹੜੀ ਬਾਟਮ ਹੈਗੀ, ਸ਼ਰਟ ਦਾ ਕੱਪੜਾ ਹੈਗਾ ਜੀ ਇਹਦਾ ਔਰਗੰਜਾ ਦਾ, ਸੌਫਟ ਔਰਗੰਜਾ ਦੇ ਵਿੱਚ ਆ, ਠੀਕ ਹੈ ਜੀ। ਤੇ ਜਿਹੜੀ ਇਹਦੀ ਬਾਟਮ ਹੈਗੀ, ਇਹਦਾ ਕੱਪੜਾ ਹੈਗਾ ਜੀ ਆਪਣਾ ਪਿਓਰ ਦਾ, ਠੀਕ ਹੈ ਜੀ। ਜਿਹੜੀ ਬਾਟਮ ਆ, ਇਹਦੇ ਉੱਪਰ ਆਪਣਾ ਮੂਰੀਆਂ ਤੇ ਵੀ ਫਲਾਵਰ ਬਣਿਆ ਹੋਇਆ ਐਵੇਂ, ਆ ਦੇਖੋ, ਐਵੇਂ ਜੀ ਫਲਾਵਰ ਬਣਿਆ ਹੋਇਆ ਐਵੇਂ ਦਿਖਾਉਣੀ ਇੱਕ ਮਿੰਟ, ਐਵੇਂ ਫਲਾਵਰ ਬਣਿਆ ਹੋਇਆ, ਠੀਕ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਪਾਇਆ ਹੋਇਆ ਇਹਦੀ ਲੁੱਕ ਆ ਜਿਹੜੀ ਬਹੁਤ ਸੋਹਣੀ ਲੱਗਦੀ ਹੈ ਇਹ ਸੂਟ ਦੀ। ਤੇ ਜਿਹੜਾ ਇਹਦਾ ਦੁਪੱਟਾ ਜੀ, ਆ ਦੇਖੋ, ਇਹ ਵੀ ਔਰਗੰਜਾ ਦੇ ਵਿੱਚ ਹੈ ਜੀ ਦੁਪੱਟਾ, ਕੋਈ ਛੋਟਾ ਨਹੀਂ, 2.5-2.5 ਮੀਟਰ ਦੇ ਦੁਪੱਟੇ ਨੇਗੇ।
ਆ ਦੇਖੋ ਜੀ, ਇਹ ਤੇ ਮੈਂ ਲੈਸ ਲਾ ਕੇ ਤਿਆਰ ਕੀਤਾ ਸੀ ਇਹ ਦੁਪੱਟਾ। ਇਹ ਤੇ ਜਦੋਂ ਮੈਂ ਸੂਟ ਖਰੀਦਿਆ ਹਨਾ, ਲਿਆ ਸੀਗਾ, ਉਸ ਟਾਈਮ ਉਹ ਤੇ ਸਿੰਪਲ ਲੱਗੀ ਹੋਈ ਸੀਗੀ ਲੈਸ, ਬਟ ਮੈਨੂੰ ਉਹ ਲੈਸ ਸੀ ਜਿਹੜੀ ਲੱਗੀ ਹੋਈ, ਉਹ ਮੈਂ ਚੇਂਜ ਕਰਕੇ ਆਹ ਵਾਲੀ ਲੈਸ ਲਗਾ ਲਈ ਸੀਗੀ ਐਵੇਂ ਦੀ। ਠੀਕ ਹੈ ਜੀ, 350 ਰੁਪਏ ਦੀ, I think 350 ਦੀ ਆਈ ਸੀਗੀ ਇਹ ਮੋਤੀਆਂ ਵਾਲੀ ਲੈਸ ਜੀ। ਤੇ ਮੈਂ ਇਹ ਲੈਸ ਲਗਾ ਕੇ ਜਿਹੜੀ ਸੂਟ ਦੀ ਆ ਜ਼ਿਆਦਾ ਵਧੀਆ ਲੁੱਕ ਬਣ ਗਈ ਸੀਗੀ, ਠੀਕ ਆ। ਤੇ ਆਪਣਾ ਜੀ ਇਹਦਾ ਸੂਟ ਦਾ ਜਿਹੜਾ ਦੁਪੱਟਾ ਹੈਗਾ ਔਰਗੰਜਾ ਦੇ ਵਿੱਚ ਆ, ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਆਪਣਾ, ਇਹ ਸੂਟ ਦਾ ਪ੍ਰਾਈਸ ਹੈਗਾ ਸੀ ਜੀ ਜੇ ਤਾਂ ਆਪਣਾ 2700 ਰੁਪਏ I think, ਹਾਂਜੀ, 2700 ਰੁਪਏ ਇਹ ਸੂਟ ਦਾ ਪ੍ਰਾਈਸ ਸੀਗਾ ਜੀ। ਤੇ ਕਿਉਂਕਿ ਸੂਟ ਦੇਖੋ ਹਨਾ, ਇਹ ਕੋਟਨ ਦੇ ਵਿੱਚ ਵੀ ਵਰਕ ਆ ਰਿਹਾ ਹੈਗਾ। ਜਿਹੜਾ ਮੈਂ ਪਹਿਲਾਂ ਸੂਟ ਦਿਖਾਇਆ ਉਹ ਸਿਰਫ ਔਰਗੰਜਾ ਤੇ ਪਿਓਰ ਦੇ ਵਿੱਚ ਹੀ ਵਰਕ ਆ, ਨਾਲ ਦੁਪੱਟਾ ਔਰਗੰਜਾ ਦਾ ਜੀ, ਉਹਦੇ ਵਿੱਚ ਉਹੀ ਫੈਬਰਿਕ ਰਹੂਗੀ ਸੂਟ the. But ਜਿਹੜਾ ਆਹ ਸੂਟ ਹੈਗਾ ਇਹਦੀ ਫੈਬਰਿਕ ਹੈਗੀ ਜੀ ਅਲੱਗ-ਅਲੱਗ ਫੈਬਰਿਕਾਂ ਦੇ ਉੱਪਰ ਇਹ ਵਰਕ ਆ ਰਿਹਾ ਹਨਾ, ਕੋਟਨ ਦੇ ਉੱਪਰ ਵੀ ਆ ਰਿਹਾ ਹੈ, ਬਰਬਰੀ ਤੇ ਵੀ ਆ ਰਿਹਾ ਹੈ, ਤੇ ਬਾਕੀ ਕਰੇਪ ਕੱਪੜੇ ਤੇ ਵੀ ਆ ਰਿਹਾ ਹੈਗਾ, ਇਹ ਜੋਰਜੱਟ ਤੇ ਵੀ ਸ਼ਾਇਦ ਆ ਰਿਹਾ ਹਨਾ ਜੀ। ਤੇ ਬਟ ਜਿਹੜਾ ਜ਼ਿਆਦਾ ਲੁੱਕ ਹੈਗੀ ਉਹ ਲੁੱਕ ਆਉਂਦੀ ਹੈ ਜੀ ਇਹ ਕੱਪੜੇ ਦੇ ਵਿੱਚ ਹਨਾ, ਔਰਗੰਜਾ ਤੇ ਪਿਓਰ ਦੇ ਵਿੱਚ ਇਹਦੀ ਜ਼ਿਆਦਾ ਜਿਹੜੀ ਲੁੱਕ ਆ ਜ਼ਿਆਦਾ ਵਧੀਆ ਲੱਗਦੀ ਹੈ ਇਹ ਸੂਟ ਦੀ। ਠੀਕ ਹੈ ਜੀ, ਜਿਹੜਾ ਦੁਪੱਟਾ ਹੈ ਇਹ ਮੈਂ ਆਪ ਰੈਡੀ ਕੀਤਾ ਸੀ, ਜਿਹੜਾ ਗੋਟਾ ਵਗੈਰਾ ਮੈਂ ਤੁਹਾਨੂੰ ਦੱਸਿਆ ਵੀ ਉਹ ਮੈਂ ਆਪ ਲਗਾਇਆ ਸੀ। ਠੀਕ ਹੈ ਜੀ, ਜੇ ਕਿਸੇ ਵੀ ਭੈਣ ਨੂੰ ਇਹ ਸੂਟ ਪਸੰਦ ਆਉਂਦਾ ਤਾਂ ਆਪਾਂ WhatsApp number ਹੈ ਜਿਹੜਾ ਉਹ ਆਪਾਂ ਮੈਂਸ਼ਨ ਕਰਦੇ ਹਾਂ YouTube ਦੇ ਉਹ 'ਚ, ਵੀਡੀਓ ਵਲੌਗ ਜਿਹੜਾ ਬਣਾਉਂਦੇ ਆ ਉਹ ਤੇ ਮੈਂਸ਼ਨ ਕਰ ਦਾਂਗੇ ਜੀ। ਠੀਕ ਹੈ ਜੀ, ਜੇ ਕਿਸੇ ਵੀ ਭੈਣ ਨੂੰ ਜ਼ਰੂਰਤ ਹੋਵੇ ਇਹ ਸੂਟ ਦੀ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ, ਕਿਸੇ ਭੈਣ ਨੇ ਆਰਡਰ ਕਰਾਉਣਾ ਹੋਵੇ, ਬੁੱਕ ਕਰਨਾ ਹੋਵੇ ਤਾਂ ਕਰਵਾ ਸਕਦੇ ਹੋ। ਤੇ ਜੀ ਆਪਣਾ ਜੇ ਦੁਪੱਟੇ ਤੇ ਲੈਸ ਜਿਵੇਂ ਲੱਗੀ ਹੋਊ, ਪਿੱਛੋਂ ਹੀ ਕੰਪਨੀ ਵੱਲੋਂ ਲੈਸ ਲੱਗੀ ਹੋਊਗੀ, ਜੇ ਕਿਸੇ ਭੈਣ ਨੇ ਉਹ ਲੈਸ ਰੱਖਣੀ ਆ ਤਾਂ ਉਹ ਆਪਦੀ ਮਰਜ਼ੀ ਆ। ਜੇ ਸਾਡੇ ਕੋਲੋਂ ਕੋਈ ਲੈਸ ਵਗੈਰਾ ਲਵਾਉਣੀ ਆ ਦੁਪੱਟੇ ਤੇ, ਉਹ ਲੈਸ ਨਹੀਂ ਰੱਖਣੀ ਹੈਗੀ ਹਨਾ, ਤਾਂ ਆਪਾਂ ਆਪਦੇ ਕੋਲੋਂ ਆਪਦੇ ਹਿਸਾਬ ਨਾਲ ਲੈਸ ਲਾ ਕੇ ਦੇ ਦੇਵਾਂਗੇ, ਜਿਹੜੀ ਸੂਟ ਦੀ looking ਆ ਬਹੁਤ ਜ਼ਿਆਦਾ ਵਧੀਆ ਹੋ ਜਾਊਗੀ। ਠੀਕ ਆ ਜੀ, ਤੇ ਜੇ ਤਾਂ ਠੀਕ ਹੈ ਜੀ, ਆਪਾਂ ਉਹ ਪ੍ਰਾਈਸ ਆ ਜਿਹੜਾ ਉਹ ਹਿਸਾਬ ਨਾਲ ਵੱਧ ਜਾਣਾ। ਜੇ ਸਾਡੇ ਮੁਤਾਬਕ ਤੁਸੀਂ ਲੈਸ ਲਵਾਓਗੇ ਤਾਂ ਥੋੜਾ ਜਿਹਾ ਉਹਦਾ ਪ੍ਰਾਈਸ ਆ ਜਿਹੜਾ ਸੂਟ ਦਾ ਵੱਧ ਜਾਊਗਾ। ਠੀਕ ਹੈ ਜੀ, ਨਹੀਂ ਅਦਰਵਾਈਜ਼ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2700 ਰੁਪਇਆ, ਬਿਨਾਂ ਉਹ ਲੈਸ ਲਗਾਏ ਤੋਂ ਜਿਹੜੀ ਅਸੀਂ ਲਗਾਈ ਹੈ। ਠੀਕ ਹੈ ਜੀ, 2700 ਰੁਪਇਆ ਰਹੂਗਾ। ਤੇ ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਸਿਰਫ ਆਹ ਦੋ ਸੂਟ ਦਿਖਾਉਣੇ ਸੀਗੇ, ਕਿਉਂਕਿ ਇਹ ਟ੍ਰੈਂਡ ਦੇ ਵਿੱਚ ਬਹੁਤ ਨੇਗੇ ਜੀ। ਤੇ ਬਾਕੀ ਜਿਹੜੇ ਉਹ ਕਲਰ ਨੇ, ਪਹਿਲਾ ਸੂਟ ਮੈਂ ਤੁਹਾਨੂੰ ਦਿਖਾਇਆ ਉਹਦੇ ਵਿੱਚ ਕਲਰ ਨੇਗੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰ ਦਿੰਦੀ ਹਾਂ, ਉਹ ਕਲਰ ਫੋਟੋਆਂ ਹੀ ਸ਼ੇਅਰ ਕਰੂੰਗੀ। ਠੀਕ ਹੈ ਜੀ, ਕਿਉਂਕਿ ਫਿਰ ਜਿਹੜੀ ਵੀਡੀਓ ਆ ਨਾ, ਤਾਂ ਕਰਕੇ ਮੈਂ ਇੱਕ ਸੂਟ ਇੱਕ ਇੱਕ ਪੀਸ ਦਿਖਾਇਆ, ਫਿਰ ਉਹ ਜ਼ਿਆਦਾ ਹੀ ਲੌਂਗ ਹੋ ਜਾਂਦੀ ਹੈ ਹਨਾ, ਕਿਉਂਕਿ ਇੰਨੀ ਜ਼ਿਆਦਾ ਲੌਂਗ ਵੀਡੀਓ ਆ, ਹਰ ਇੱਕ ਭੈਣਾਂ ਭਰਾ ਜੋ ਵੀ ਹੁੰਦਾ, ਚਲੋ ਹਨਾ, ਮੈਂ ਵਲੌਗ ਵੀ ਨਾਲ ਨਾਲ ਬਣਾਉਂਦੀ ਆ, ਫਿਰ ਭੈਣ ਭਰਾ ਇੰਨਾ ਵੀਡੀਓ ਨਹੀਂ ਕੋਈ ਦੇਖਦਾ, ਕੋਈ 1 ਮਿੰਟ ਦੀ ਦੇਖਦਾ, ਕੋਈ 3 ਦੀ ਦੇਖਦਾ, ਕੋਈ 5 ਦੀ ਦੇਖਦਾ ਹਨਾ।
ਤੇ ਫਿਰ ਇੰਨੀ ਜ਼ਿਆਦਾ ਲੰਬੀ ਵੀਡੀਓ ਆ ਜਿਹੜੀ, ਲੌਂਗ ਵੀਡੀਓ ਨਹੀਂ ਮੈਂ ਬਣਾਉਂਗੀ। ਆਪਾਂ ਬਾਕੀ ਸੂਟਾਂ ਦੀ ਵੀਡੀਓ ਜਿਹੜੀ ਇੱਕ ਅੱਧੇ ਦਿਨ ਨੂੰ ਬਣਾ ਲਾਂਗੇ, ਠੀਕ ਹੈ ਜੀ। ਤੇ ਆਪਾਂ ਅੱਜ ਇੰਨੀ ਕੁ ਵੀਡੀਓ ਬਣਾਈ ਆ। ਤੇ ਜੇ ਕਿਸੇ ਵੀ ਭੈਣ ਨੇ ਕੋਈ ਸੂਟ ਆਰਡਰ ਕਰਨਾ ਹੋਵੇ ਤਾਂ ਆਪਾਂ ਨੰਬਰ ਮੈਂਸ਼ਨ ਕਰ ਰਹੇ ਹਾਂ। ਆਪਣਾ WhatsApp group ਆ, ਜੇ ਕਿਸੇ ਭੈਣ ਨੇ ਜੁਆਇਨ ਹੋਣਾ ਹੋਵੇ ਤਾਂ ਆਪਾਂ WhatsApp group ਆ ਜੀ ਜਿਹੜਾ, ਉਹਦੇ ਵਿੱਚ ਜੁਆਇਨ ਹੋ ਸਕਦੀਆਂ ਨੇ ਭੈਣਾਂ, ਠੀਕ ਹੈ ਜੀ। ਉਹ ਬਣਾਇਆ ਹੋਇਆ ਆਪਣਾ WhatsApp group ਆ ਜਿਹੜਾ, ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਆਪਾਂ ਤਾਂ ਇਹ ਰੱਬ ਅੱਗੇ ਹੀ ਅਰਦਾਸ ਕਰਦੇ ਆਂ ਵੀ ਵਾਹਿਗੁਰੂ ਜੀ ਹਰ ਇੱਕ ਭੈਣਾਂ ਦਾ, ਭਾਈ ਦਾ, ਸਾਰਿਆਂ ਦਾ ਹੀ ਕੰਮ ਚੱਲਣਾ ਚਾਹੀਦਾ, ਠੀਕ ਹੈ ਜੀ। ਸਭ ਨੂੰ ਰੋਜੀ ਰੋਟੀ ਦੀ ਜ਼ਰੂਰਤ ਆ। ਬਾਕੀ ਦੇਖੋ ਜੀ, ਜਦੋਂ ਆਪਾਂ ਮਿਹਨਤ ਕਰਦੇ ਹਾਂ ਹਨਾ, ਮਿਹਨਤ ਦਾ ਫਲ ਤਾਂ ਵਾਹਿਗੁਰੂ ਜੀ ਜ਼ਰੂਰ ਸਾਰਿਆਂ ਨੂੰ ਦਿੰਦਾ ਹਨਾ, ਠੀਕ ਹੈ ਜੀ। ਚਲੋ ਜੀ, ਆਪਾਂ ਹੁਣ ਇਹ ਸੂਟਾਂ ਨੂੰ ਰੱਖ ਦਿੰਨੇ ਆ ਹਨਾ, ਤੇ ਅਗਲੀ ਵੀਡੀਓ ਦੇ ਨਾਲ ਆਪਾਂ ਫਿਰ ਮਿਲਾਂਗੇ ਜੀ। ਅੱਜ ਦੀ ਆਪਣੀ ਇੰਨੀ ਕੁ ਵੀਡੀਓ ਸੀਗੀ। ਤੇ ਸੌਰੀ, ਮੈਂ ਇੱਕ ਗੱਲ ਦੱਸਣਾ ਭੁੱਲ ਗਈ ਸੀ। ਕਿਸੇ ਵੀ ਭੈਣ ਨੇ ਜੀ ਘੱਗਰੇ ਲੈਣੇ ਹੋਣ, ਕਿਉਂਕਿ ਅੱਗੇ ਅੱਗੇ ਸੀਜ਼ਨ ਆਪਾਂ ਨੂੰ ਪਤਾ ਵਿਆਹਾਂ ਦਾ ਸ਼ੁਰੂ ਹੋ ਜਾਊਗਾ ਹਨਾ, ਕਿਸੇ ਭੈਣ ਨੇ ਮੇਰੇ ਨੇ ਕੋਈ ਜਾਗੋ ਵਾਸਤੇ ਘੱਗਰੇ ਲੈਣੇ ਹੋਣ, ਕਿਸੇ ਵੀ ਮਤਲਬ ਵਿਆਹ ਦੇ ਰਿਲੇਟਡ ਕੋਈ ਚੀਜ਼ ਲੈਣੀ ਹੋਵੇ, ਤਾਂ ਤੁਸੀਂ ਪਲੀਜ਼ ਆਹ ਨੰਬਰ ਤੇ ਹਨਾ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਆਪਾਂ ਜਾਗੋ ਦੇ ਘੱਗਰੇ ਨੇ ਜਿਹੜੇ, ਉਹ ਵੀ 2-4 ਦਿਨਾਂ ਤੱਕ ਉਹਨਾਂ ਦੀ ਵੀ ਵੀਡੀਓ ਬਣਾਵਾਂਗੇ। ਉਹ ਕੱਪੜਾ ਕੁੱਪੜਾ ਲਿਆਂਦਾ ਘੱਗਰਿਆਂ ਦਾ, ਬਸ ਥੋੜੇ ਜਿਹੇ ਰੈਡੀ ਕਰਨੇ ਨੇ। ਮੈਨੂੰ ਇਹ ਆ ਵੀ ਚਲੋ ਜਦੋਂ ਰੈਡੀ ਹੋ ਗਏ ਨਾ, ਆਪਾਂ ਫੇਰ ਹੀ ਉਹਦੀ ਵੀਡੀਓ ਬਣਾ ਲਾਂਗੇ, ਠੀਕ ਹੈ ਜੀ। ਚਲੋ ਠੀਕ ਆ, ਆਪਣੀ ਅੱਜ ਦੀ ਇੰਨੀ ਕੁ ਵੀਡੀਓ ਸੀਗੀ ਤੇ ਆਪਾਂ ਕੱਲ ਨੂੰ ਬਲੌਗ ਬਣਾਵਾਂਗੇ। ਅੱਜ ਮੈਂ ਬਟ ਬਲੌਗ ਨਹੀਂ ਬਣਾਇਆ, ਮੇਰੇ ਤੋਂ ਬਣਿਆ ਨਹੀਂ ਹੈਗਾ ਬਲੌਗ, ਟਾਈਮ ਹੀ ਨਹੀਂ ਸੀ ਬਸ ਲੱਗਿਆ, ਇੱਕ ਅੱਜ ਮੂਡ ਨਹੀਂ ਸੀਗਾ। ਮੈਂ ਕਿਹਾ ਚਲੋ ਕੱਲੇ ਸੂਟਾਂ ਦੀ ਵੀਡੀਓ ਬਣਾ ਲੈਣੀ ਆ। ਪਲੀਜ਼ ਤੁਸੀਂ ਵੀਡੀਓ ਵਲੌਗ ਨੂੰ ਪੂਰਾ ਦੇਖਿਆ ਕਰੋ, ਜੋ ਵੀ ਵੀਡੀਓ ਆ ਵਲੌਗ ਆਪਣਾ ਹਨਾ, ਪੂਰਾ ਦੇਖਿਆ ਕਰੋ ਪਲੀਜ਼, ਕਿਉਂਕਿ ਜਿਹੜਾ ਵਾਚ ਟਾਈਮ ਆ ਆਪਣਾ ਬਿਲਕੁਲ ਥੋੜਾ ਜਿਹਾ ਰਹਿ ਗਿਆ। ਸਾਰੀਆਂ ਭੈਣ ਭਾਈਆਂ ਦੇ ਸਪੋਰਟ ਦੇ ਨਾਲ ਆਪਣਾ ਜਿਹੜਾ ਵਾਚ ਟਾਈਮ ਆ ਕੰਪਲੀਟ ਹੋਣ ਵਾਲਾ ਹੀ, ਥੋੜਾ ਜਿਹਾ ਹੀ ਰਹਿ ਗਿਆ। Thank you ਹੈ ਜੀ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਦੇਖੋ ਆਪਾਂ ਨੂੰ ਸਪੋਰਟ ਕੀਤੀ ਆ ਹਨਾ ਆਪਣੇ ਚੈਨਲ ਨੂੰ, ਤੇ ਕਰ ਵੀ ਰਹੇ ਨੇ ਅੱਗੇ ਅੱਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਜੀ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ ਮਿਲਾਂਗੇ। ਕੱਲ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ, ਓਕੇ ਜੀ, ਬਾਏ।